ਬਾਬਾ ਵਿਸ਼ਵਕਰਮਾ ਦਿਵਸ ਮੌਕੇ ਲੁਧਿਆਣਾ ਮਿਲਰਗੰਜ ਬਾਬਾ ਵਿਸ਼ਵਕਰਮਾ ਭਵਨ ਵਿਖੇ ਤਿਹੱਤਰਵਾਂ ਰਾਜ ਪੱਧਰੀ ਸਮਾਗਮ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਧ ਦੀ ਅਗਵਾਈ ਹੇਠ ਹੋਇਆ। ਸਮਾਗਮ ਕੈਬਨਿਟ ਮੰਤਰੀ ਸੋਧ ਤੋਂ ਇਲਾਵਾ ਹੋਰ ਵੀ ਕਈ ਨਾਮੀ ਲੀਡਰ ਵੀ ਮੌਜੂਦ ਰਹੇ ਅਤੇ ਬਾਬਾ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕ ਮਨਮੋਹਨ ਸਿੰਘ ਨੇ ਦੱਸਿਆ ਕਿ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਲੁਧਿਆਣਾ ਵਿੱਚ ਰਾਜ ਪੱਧਰੀ ਸਮਾਗਮ ਵੀ ਹੋ ਰਿਹਾ। ਉਹਨਾਂ ਕਿਹਾ ਕਿ ਅਸੀਂ ਬਾਬਾ ਵਿਸ਼ਵਕਰਮਾ ਜੀ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਹੀ ਲੁਧਿਆਣਾ ਸ਼ਹਿਰ ਦੇ ਸਮੁੱਚੇ ਦੇਸ਼ ਭਰ ਦੇ ਵਿੱਚ ਵਸ ਰਹੇ ਕਿਰਤੀ ਕਾਮਿਆਂ ਦੇ ਉੱਪਰ ਆਪਣਾ ਆਸ਼ੀਰਵਾਦ ਬਣਾਈ ਰੱਖਣ।
ਸਿੰਘ ਚੱਗਾ ਕੈਸਰ ਸੁਚਗਰ ਤੋਂ। ਅੱਜ ਜਿਹੜਾ ਵਿਸ਼ਵਕਰਮਾ ਅ, ਦਿਵਸ ਹੈਗਾ, ਵਿਸ਼ਵਕਰਮਾ ਚੌਂਕ ਲੁਧਿਆਣੇ ਦੇ ਵਿੱਚ ਵਿਸ਼ਵਕਰਮਾ ਅ, ਮ- ਭਵਨ ਦੇ ਵਿੱਚ ਮਨਾਇਆ ਜਾ ਰਿਹਾ, ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ ਜਿਹੜਾ ਦਿਵਸ ਹੈਗਾ, ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਦੇ ਨਾਲ ਨਾਲ ਜਿੰਨੇ ਵੀ ਕਿਰਤਕਾਰ ਹੈ, ਉਹ ਆਪਣੇ ਰੁਜ਼ਗਾਰ ਦੇ, ਆਪਣੇ ਸੰਦਾਂ ਦੀ ਬਹੁਤ ਹੀ ਦਿਲੋਂ ਅ, ਉਹਨਾਂ ਦੀ ਪੂਜਾ ਕਰਦੇ ਆ। ਇਹ ਦਿਵਸ ਜਿਹੜਾ ਹੈ, ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਵੀ ਜਿਹੜਾ ਹੈ ਵਿਸ਼ਵਕਰਮਾ ਚੌਂਕ ਦੇ ਵਿੱਚ ਇਹਨੂੰ ਸਟੇਟ ਪੱਧਰ ਦਾ ਦਿਵਸ ਡਿਕਲੇਅਰ ਕੀਤਾ ਗਿਆ। ਇੱਥੇ ਦਿਵਸ ਦੇ ਉੱਤੇ ਸੋਹਨ ਸਾਹਿਬ ਆਪ ਆ ਰਹੇ ਆ। ਅੱਜ ਦ- ਮੇਰੇ ਵੱਲੋਂ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਨੂੰ, ਸਾਰੇ ਜਿੱਥੇ ਵੀ ਕਿਰਤਕਾਰ ਹੈ, ਉਹਨਾਂ ਨੂੰ ਬਾਬਾ ਵਿਸ਼ਵਕਰਮਾ ਜੀ ਦਿਵਸ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ।
ਸਰ, ਮੁੱਖ ਮਹਿਮਾਨ ਵਜੋਂ ਕੌਣ ਕੌਣ ਆ ਰਿਹਾ ਜੀ ਇੱਥੇ?
ਮੁੱਖ ਮਹਿਮਾਨ ਵਿੱਚੋਂ ਅ, ਆਪਣੇ ਅ, ਸੋਹਨ ਸਾਹਿਬ ਆ ਰਹੇ ਆ ਜੀ, ਐਮਐਲਏ ਜੀ। ਤੇ ਦੂਸਰਾ ਇਹਦੇ ਹੈ, ਇਸ ਦਿਵਸ ਦੇ ਉੱਤੇ ਅਸੀਂ ਇੱਕ ਫ੍ਰੀ ਸਰਵਿਸ ਲਾਂਚ ਕੀਤੀ ਹੈ, ਜਿਹਦੇ 'ਚ ਅੱਠ ਉੱਨੀ ਸੌ ਸੱਠ ਅੱਠ ਉੱਨੀ ਸੌ ਸੱਠ ਮੋਬਾਈਲ ਨੰਬਰ ਹੈ। ਅੱਜ ਵੀ ਦੁਕਾਨ ਦੇ ਵਿੱਚ, ਘਰ ਦੇ ਵਿੱਚ, ਫੈਕਟਰੀ ਦੇ ਵਿੱਚ, ਕਿਤੇ ਵੀ ਕਿੰਨੀ ਲਾਈਟ ਕੀ ਲਾਣੀ ਹੈ, ਉਹਦੇ ਲਈ ਟੈਕਨੀਕਲ ਸਪੈਸੀਫਿਕੇਸ਼ਨ ਵਿਦ ਡਰਾਇੰਗ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਜਿਹੜੀ ਕਿ ਅਠਤਾਲੀ ਤੋਂ ਬਹੱਤਰ ਘੰਟੇ ਦੇ ਵਿੱਚ ਕੋਈ ਵੀ ਸਰਵਿਸ ਹੈਗੀ ਹੈ, ਉਹ ਕ੍ਰਿਸਟਲ ਵੱਲੋਂ ਫ੍ਰੀ ਦਿੱਤੀ ਜਾ ਰਹੀ ਹੈ, ਜਿਹਦੇ ਕਰਕੇ ਤੀਹ ਤੋਂ ਚਾਲੀ ਪਰਸੈਂਟ ਬਿਜਲੀ ਦੀ ਬਚਤ ਹੋਏਗੀ। ਐਕਚੁਅਲੀ ਦਿਨੋਂ ਦਿਨ ਟੈਕਨੋਲੋਜੀ ਚੇਂਜ ਹੋ ਰਹੀ ਹੈ। ਸਾਡਾ ਇੱਕ ਇਹ ਹੈ ਕਿ ਕਿਸੇ ਤਰ੍ਹਾਂ ਇਹ ਜਿਹੜੀ ਟੈਕਨੋਲੋਜੀ ਹੈ, ਲੋਕਾਂ ਤੱਕ ਪਹੁੰਚੇ। ਜਿੱਦਾਂ B L D C fan ਹੈ, ਉਹਦੇ ਨਾਲ ਸੱਤਰ ਤੋਂ ਅੱਸੀ ਪਰਸੈਂਟ ਤੱਕ ਬਿਜਲੀ ਦੀ ਬਚਤ ਹੁੰਦੀ ਹੈ। ਇਸ ਲਈ ਅਸੀਂ ਇਹ ਸਰਵਿਸ ਜਿਹੜੀ ਹੈ ਫ੍ਰੀ ਕੀਤੀ ਹੈ ਪੰਜਾਬ ਦੇ ਲੋਕਾਂ ਲਈ, ਤਾਂ ਕਿ ਉਹਨਾਂ ਨੂੰ ਅ, ਕਿਸ ਐਂਗਲ ਦੇ ਉੱਤੇ, ਕਿਹੜੇ ਲਿਊਮੀਨਸ ਤੇ, ਕਿੰਨੀ ਹਾਈਟ ਤੇ, ਕਿੰਨੇ ਫੀਟ ਦੂਰੀ ਦੇ ਉੱਤੇ ਲਾਈਟਾਂ ਲਾਉਣ, ਤਾਂ ਕਿ ਉਹਦੀ
ਸਰ, ਇਹ ਸਰਵਿਸ ਹਫ਼ਤੇ ਦੇਣੀ ਹੈ ਕਿ ਅੱਗੇ ਵੀ ਜਾਰੀ?
ਇਹ ਅੱਜ ਸ਼ੁਰੂਆਤ ਕੀਤੀ ਹੈ ਜੀ, ਇਹ ਸਾਰੀ ਉਮਰ ਲਈ ਅਸੀਂ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਇਹਨੂੰ ਅਸੀਂ ਸਰਵਿਸ ਨੂੰ ਫ੍ਰੀ ਪ੍ਰੋਵਾਈਡ ਕੀਤੀ ਹੈ ਜੀ ਲੋਕਾਂ ਲਈ ਪੰਜਾਬ ਦੇ ਵਿੱਚ।
ਵਿਸ਼ਵਕਰਮਾ ਮਹਾਰਾਜ ਕੀ ਜੈ। ਜੀ।
ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਜੋ ਸ੍ਰਿਸ਼ਟੀਕਰਤਾ ਨੇ ਔਰ ਸ਼ਿਲਪ ਦੇ ਦਾਤੇ ਨੇ, ਕਾਰੀਗਰੀ ਦੇ ਦਾਤੇ ਨੇ, ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਹੋਏ, ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਲੁਧਿਆਣੇ ਵਿਖੇ ਰਾਜ ਪੱਧਰੀ ਇਹ ਸਮਾਗਮ ਹੈ ਜਿਹੜਾ ਹਰ ਸਾਲ ਦੀ ਤਰ੍ਹਾਂ ਕੀਤਾ ਜਾ ਰਿਹਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਹਰ ਸਾਲ ਇਸ ਜਗ੍ਹਾ ਦੇ ਉੱਤੇ ਅਸੀਂ ਬਾਬਾ ਵਿਸ਼ਵਕਰਮ ਜੀ ਕਰਮਾ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਉਰੇ ਹਾਜ਼ਰੀ ਲਗਵਾਉਂਦੇ ਹਾਂ। ਇਸ ਵਾਰ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਗਾਈ, ਮੇਰੀ ਸੇਵਾ ਲਗਾਈ ਕਿ ਤੁਸੀਂ ਉੱਥੇ ਪਹੁੰਚਣਾ। ਸੋ ਮੈਂ ਅੱਜ ਉਰੇ ਨਮਸਕਾਰ ਕਰਕੇ ਭਗਵਾਨ ਦੇ ਚਰਨਾਂ 'ਚ, ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਅੱਜ ਆਸ਼ੀਰਵਾਦ ਲੈਣ ਲਈ ਉਰੇ ਪਹੁੰਚੇ ਹਾਂ। ਔਰ ਮੈਂ ਇੱਕ ਉਰੋਂ ਜ਼ਰੂਰ ਕਹਿਣਾ ਚਾਹੂੰਗਾ ਕਿ ਭਗਵਾਨ ਵਿਸ਼ਵਕਰਮਾ ਜੀ ਨੂੰ ਨਾ ਸਿਰਫ ਇਕੱਲੇ ਪੰਜਾਬ 'ਚ ਬਲਕਿ ਬਾਕੀ ਭਾਰਤ ਦੇ ਸੂਬਿਆਂ ਦੇ ਵਿੱਚ ਵੀ ਤੇ ਜਿੱਥੇ ਇੱਥੇ ਦੇਸ਼ਾਂ ਵਿਦੇਸ਼ਾਂ 'ਚ ਵੀ ਜਿੱਥੇ ਸ਼ਿਲਪਕਾਰ ਬੈਠੇ ਨੇ, ਚਾਹੇ ਉਹ ਲੋਹੇ ਦੇ ਕਾਰੀਗਰ ਹੋਣ, ਚਾਹੇ ਲੱਕੜ ਦੇ ਕਾਰੀਗਰ ਹੋਣ, ਚਾਹੇ ਸੋਨੇ ਦੇ ਕਾਰੀਗਰ ਹੋਣ, ਚਾਹੇ ਰਾਜ ਮਿਸਤਰੀ ਹੋਣ, ਚਾਹੇ ਹੱਥੀਂ ਜਿਹੜਾ ਮਰਜ਼ੀ ਕੰਮ ਕਰਨ ਵਾਲੇ ਜਿਹੜੇ ਹੱਥੀਂ ਕਿਰਤ ਕਮਾਈਆਂ ਕਰਦੇ ਨੇ, ਉਹਨਾਂ ਨੂੰ ਉਹ ਬਾਬਾ ਵਿਸ਼ਵਕਰਮਾ ਜੀ ਨੂੰ ਦਿਲੋਂ ਮੰਨਦੇ ਆ, ਉਹ ਆਪਾਂ ਉਹਨਾਂ ਨੂੰ ਆਪਣਾ ਦੇਵਤਾ ਮੰਨਦੇ ਨੇ। ਤੁਸੀਂ ਅੱਜ ਲੁਧਿਆਣਾ ਸਭ ਤੋਂ ਬੜਾ ਸਨਅਤੀ ਖੇਤਰ ਹੈ ਪੰਜਾਬ ਦਾ। ਜੇ ਲੁਧਿਆਣੇ ਦੇ ਵਿੱਚ ਤੁਸੀਂ ਨਿਗਾਹ ਮਾਰੋਗੇ, ਉਰੇ ਦੇ ਵਰਕ ਕਲਚਰ ਤੇ ਨਿਗਾਹ ਮਾਰੋਗੇ, ਬੰਦਿਆਂ ਨੇ ਉੱਤੇ ਰਿਹਾਇਸ਼ਾਂ ਰੱਖੀਆਂ ਹੋਈਆਂ, ਥੱਲੇ ਆਪਣੇ ਕਾਰੋਬਾਰ ਕੀਤੇ ਹੋਏ ਨੇ। ਔਰ ਹਰ ਘਰ ਦੇ ਵਿੱਚ, ਹਰ ਜਿਹੜੀ ਜਿਸ ਏਰੀਏ 'ਚ ਆਪਾਂ ਖੜੇ ਹਾਂ, ਜੇ ਦੇਖੋਗੇ ਕਿਸੇ ਨੇ ਖਰਾਦ ਲਾ ਰੱਖੀ ਹੈ, ਕਿਸੇ ਨੇ ਸ਼ੇਪਰ ਲਾ ਰੱਖੀ ਹੈ, ਰੰਦਾ ਲਾ ਰੱਖਿਆ, ਬਰਮਾ ਲਾ ਰੱਖਿਆ, ਕਿਸੇ ਨੇ ਸੀ ਐਨ ਸੀ ਮਸ਼ੀਨਾਂ ਲਾ ਰੱਖੀਆਂ, ਕੋਈ ਕਟਿੰਗ ਵਾਲੀਆਂ ਮਸ਼ੀਨਾਂ ਲਾਈ ਬੈਠਾ, ਕੋਈ ਆਰੀਆਂ ਲਾਈ ਬੈਠਾ, ਕੋਈ ਲੱਕੜ ਦਾ ਕਾਰੋਬਾਰ ਕਰਦਾ ਉਰੇ। ਔਰ ਵੱਡੀ ਗੱਲ, ਆਹ ਸਾਰੀ ਰੋਡ, ਗਿੱਲ ਰੋਡ ਸਾਡੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਲੋਹੇ ਦੀ ਸਭ ਤੋਂ ਵੱਡੀ ਮੰਡੀ ਹੈ। ਉਰੇ ਕਿੰਨੇ ਰੋਜ਼ ਵਪਾਰ ਹੁੰਦੇ ਨੇ ਔਰ ਇਹ ਸਾਰੀ ਕਿਰਪਾ ਕਿਹਦੀ ਹੈ? ਇਹ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ।